ਦੋਸਤੋ, ਜਿਹੜਾ ਸੈਲਾਨੀਆਂ ਦੇ ਰੁਕਣ ਵਾਸਤੇ ਹੈ ਹਾਊਸ ਬੋਟ, ਅੱਗੇ ਜਿਹੜੇ ਕਮਰੇ ਆ ਰੈਂਟ ਤੇ ਦਿੱਤੇ ਜਾਂਦੇ ਆ ਸਾਜਿਦ ਦੇ। ਤੇ ਆਹ ਪਿੱਛੇ ਜਿਹੜਾ ਸਾਜਿਦ ਦਾ ਘਰ ਆ ਗਿਆ, ਇਹ ਮਗਰ ਇਹ ਸਾਰਾ ਡਲ ਝੀਲ 'ਚ ਹੀ ਹੈ। ਇੱਧਰ ਝੀਲ ਹੈ, ਇੱਧਰ ਇਹਨਾਂ ਦੇ ਕਮਰੇ ਬਣੇ ਹੋਏ ਆ। ਬੱਚਾ ਰੋ ਰਿਹਾ ਜ਼ਿਆਦਾ, ਪਤਾ ਨਹੀਂ ਕੀ ਹੋ ਗਿਆ। ਇਹ ਦੇਖੋ ਲੋਕੇਸ਼ਨ ਆ, ਸਾਰੇ ਇਹਨਾਂ ਦਾ ਰੂਮ ਅੰਦਰ ਇਹਨਾਂ ਦਾ ਆਪਦਾ ਰਹਿਣ ਸਹਿਣ ਇੱਥੇ ਆ। ਇੱਧਰ ਆ ਥੱਲੇ ਕਮਲ ਦੇ ਫੁੱਲ ਤੇ ਝੀਲ ਆ। ਆ ਮਗਰ ਇੱਕ ਤਰ੍ਹਾਂ ਜਿਵੇਂ ਸਮੁੰਦਰ ਦੇ ਵਿਚਕਾਰ ਟਾਪੂ ਹੁੰਦੇ ਆਈਲੈਂਡ, ਉਸੇ ਤਰ੍ਹਾਂ ਦੇ ਹੀ ਹੈ। ਆ ਟਰਾਂਸਫਾਰਮਰ ਲੱਗਿਆ ਹੋਇਆ। ਇਧਰਲੇ ਪਾਸੇ ਆ ਦੇਖੋ ਝੀਲ ਹੈ, ਇੱਧਰ ਪਤਾ ਨਹੀਂ ਕਿਵੇਂ ਮਿੱਟੀ ਪਾ ਕੇ ਰਸਤਾ ਬਣਾਇਆ ਥੋੜਾ ਜਿਹਾ। ਇੱਧਰ ਫੇਰ ਝੀਲ ਆ ਗਈ ਤੇ ਝੀਲ ਦੇ ਉੱਪਰ ਆ ਫੇਰ ਇਹਨਾਂ ਦੀ ਰਿਹਾਇਸ਼ ਆ ਗਈ।
ਆ ਥੰਮੀਆਂ ਤੇ ਯਾਰ ਦੇਖ ਕਿਵੇਂ ਹਨਾ।
ਥੰਮੀਆਂ ਤੇ ਖੜਾਏ ਹੋਏ ਆ।
ਆਹ ਦੇਖ ਲਓ ਨਿਗਾਹ ਜਿਹਾ।
ਆ ਸਿਸਟਮ ਇਹਨਾਂ ਨੇ ਪਾਈਪਾਂ ਪਾ ਕੇ, ਇਹ ਡਲ ਝੀਲ ਦਾ ਨਜ਼ਾਰਾ ਆ, ਪਾਈਪਾਂ ਪਾਈਆਂ ਹੋਈਆਂ। ਅੱਗੇ ਦੇਖੀਏ ਤਾਂ ਦੇਖੋ ਇੱਥੋਂ ਤੱਕ ਮਿੱਟੀ ਪਾ ਕੇ ਇਹਨਾਂ ਨੇ ਜ਼ਮੀਨ ਵਾਲਾ ਏਰੀਆ ਆ ਗਿਆ। ਇਸ ਤੋਂ ਅੱਗੇ ਫੇਰ ਜਿਹੜੀ ਝੀਲ ਹੈ ਸ਼ੁਰੂ ਹੋ ਜਾਂਦੀ ਹੈ। ਆ ਜਿਹੜੀਆਂ ਝੀਲ ਦੇ ਵਿਚਕਾਰ ਇਹਨਾਂ ਦੀਆਂ ਗਲੀਆਂ ਬਣੀਆਂ ਹੋਈਆਂ ਛੋਟੀਆਂ ਛੋਟੀਆਂ, ਇੱਥੋਂ ਕਿਸ਼ਤੀ ਲੈ ਕੇ ਜਾਂਦੇ ਆ। ਉਧਰੋਂ ਸਾਹਮਣੇ ਉਹ ਆ ਰਹੇ ਆ। ਇਹ ਸਾਰਾ ਜਿਹੜਾ ਫਰੰਟ ਤੋਂ ਬੈਕ ਸਾਈਡ ਸਾਜਿਦ ਦਾ ਘਰ ਆ ਗਿਆ ਹੋਟਲ ਦੇ ਪਿੱਛੇ, ਉਹ ਵਾਲਾ ਏਰੀਆ ਸਾਰਾ ਇਹ। ਵਧੀਆ ਪੌਦੇ ਲੱਗੇ ਹੋਏ ਆ ਮਿੱਟੀ ਤੇ, ਬੜਾ ਜਿਹੜਾ ਵਧੀਆ ਲੱਗਦਾ ਇੱਥੇ ਆ ਕੇ। ਥੋੜਾ ਝੀਲ ਦਾ ਜ਼ਰੂਰ ਹੈ ਵੀ ਉਹ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਸਾਫ ਸਫਾਈ ਥੋੜੀ ਘੱਟ ਹੈ ਅਧਿਕਾਰੀਆਂ ਦੀ ਉਦਾਸੀਨਤਾ ਕਾਰਨ ਥੋੜਾ ਮਾਹੌਲ ਚੇਂਜ ਹੋ ਰਿਹਾ। ਹਾਂ, ਮੁਰਗੀਆਂ ਵੀ ਰੱਖੀਆਂ ਹੋਈਆਂ।
ਮੁਰਗੇ ਵੀ ਹੈ।
ਹਾਂ, ਮੁਰਗੇ। ਤਾਂ ਚੱਲਦੇ ਆ ਅਸੀਂ ਫੇਰ ਜਿਹੜੀ ਇਹਦੀ ਫਰੰਟ ਸਾਈਡ ਹੋਟਲ ਵਾਲੀ ਸਾਈਡ ਘਰ ਤੋਂ। ਆਹ ਸਾਰਾ ਘਰ ਦਾ ਨਜ਼ਾਰਾ।
ਇਹ ਸਾਰਾ ਉਹਦੇ ਰਿਹਾਇਸ਼ ਵਾਲਾ ਏਰੀਆ ਆ ਗਿਆ। ਅੱਗੇ ਜਿਹੜਾ ਸੈਲਾਨੀਆਂ ਦੇ ਰੁਕਣ ਵਾਸਤੇ ਫਰੰਟ ਸਾਈਡ ਹੈ, ਉਹ ਇੱਥੋਂ ਸ਼ੁਰੂ ਹੋ ਜਾਂਦੀ ਹੈ। ਇੱਥੋਂ ਇਹ ਸਾਰੇ ਕਮਰੇ ਆ ਜਿਹੜੇ, 6 ਕਮਰੇ ਆ ਇਹਦੇ ਕੋਲੇ, ਰੈਂਟ ਤੇ ਦਿੰਦੇ ਆ। ਕੁੱਲ ਮਿਲਾ ਕੇ ਪੈਸਾ ਵਸੂਲ ਕੰਮ ਹੈ।